ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਭੈਣੀ ਬਾਘਾ ਡਾਕਟਰ ਗਗਨ ਜੀ ਕੋਲੇ। ਇਹ ਡਾਕਟਰ ਗਗਨ ਜੀ ਜਿਹੜੇ ਜਿਹੜੇ ਭਰਾ ਕੋਟੜੇ ਮੇਲੇ ਤੇ ਆਏ ਸੀ, ਲਗਭਗ ਸਾਰਿਆਂ ਦੇ ਪਛਾਣ ਦੇ ਵਿੱਚ ਨੇ। ਉੱਥੇ ਬਹੁਤ ਹੀ ਜਿਹੜੇ ਆਪਾਂ ਕਹਿੰਦੇ ਵੀ ਚਰਚਿਤ ਚਿਹਰਾ ਰਿਹਾ ਹੈਗਾ, ਡਾਕਟਰ ਗਗਨ ਜੀ ਰਹੇ ਨੇ, ਕਿਉਂਕਿ ਜਿੰਨੀ ਵੀ ਤੁਸੀਂ ਮੇਲੇ ਦੀ ਮੈਨੇਜਮੈਂਟ ਦੇਖੀ ਹੈ, ਇੱਕ ਇੱਕ ਚੀਜ਼ ਦੀ ਰਿੰਗਾਂ ਦੀ ਲੈ ਕੇ ਉਹ ਡਾਕਟਰ ਸਾਹਿਬ ਨੇ ਆਪਦੀ ਦੇਖ ਰੇਖ ਦੇ ਵਿੱਚ ਵੀਰੇ ਨੇ ਕਰਵਾਈ ਹੈ। ਆਪਦੇ ਚਾਅ ਵੀ ਮਾਰੇ ਨੇ ਮੇਲੇ ਦੇ ਵਿੱਚ, ਹਨਾ ਜੀ?
ਹਾਂਜੀ।
ਆਪਦੇ ਚਾਅ ਮਾਰੇ ਨੇ।
ਵਿਆਹ ਛੱਡਿਆ ਵੀਰੇ।
ਵਿਆਹ ਛੱਡੇ ਨੇ। ਹੋਰ ਵੀ ਇੱਕ ਬਾਈ ਹੋਰਾਂ ਕੋਲੇ ਜਾਨਵਰ ਹੈ, ਕਲੋਜ਼ ਫਾਈਟਰ ਦਾ ਬੱਚਾ।
ਹਾਂਜੀ।
ਕਲੋਜ਼ ਫਾਈਟਰ ਦਾ ਬੱਚਾ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਜਮਾ ਇਹਨਾਂ ਖੀਰੀ ਕੈਟਾਗਰੀ ਦੇ ਵਿੱਚ ਆਉਂਦਾ ਸੀ, ਹਨਾ ਵੀਰੇ?
ਜਮਾ ਬਿਲਕੁਲ।
ਖੀਰੀ ਕੈਟਾਗਰੀ ਵਿੱਚ ਟੌਪ ਤੇ ਆਉਂਦਾ ਸੀ, ਜੇ ਆਪਾਂ ਇਹਨੂੰ ਮੰਨ ਕੇ ਚੱਲੋ ਚੈਂਪੀਅਨ ਹੁੰਦਾ ਬਿਲਕੁਲ। ਜਿਹੜਾ ਇਹਦਾ ਮੂੰਹ ਮੱਥਾ ਮੜੰਗਾ ਸਾਰਾ ਕਲੋਜ਼ ਫਾਈਟਰ, ਜਿਹੜਾ ਪਹਿਲੀ ਵਾਰੀ ਕੋਟੜਾ ਮੇਲੇ ਦਾ ਬੈਸਟ ਰਿਹਾ ਹੈ, ਬਾਈ ਮਾਣੇ ਦਾ।
ਹਾਂ, ਮਾਟੇ ਦਾ ਬਾਈ।
ਮਾਟੇ ਦਾ, ਬਾਈ ਮਾਟੇ ਦਾ ਸੀ ਜਿਹੜਾ ਝੋਟਾ।
ਉਹਦੇ ਹੂ ਬਹੂ ਉਹਦੀ ਕਾਪੀ ਆ ਬਾਈ।
ਹਾਂਜੀ, ਬਾਈ ਮਾਟੇ ਵਾਲੇ ਝੋਟੇ ਦੀ ਜਮਾ ਕਾਪੀ ਹੈ।
ਹਾਂਜੀ।
ਕਲੋਜ਼ ਫਾਈਟਰ ਦੀ। ਸੋ ਐਤਕੀ ਕਮੇਟੀ ਮੈਂਬਰਾਂ ਨੇ ਫੈਸਲਾ ਕਰਿਆ ਸੀ ਵੀ ਆਪਾਂ ਨੇ ਆਪਣਾ ਕੋਈ ਵੀ 21 ਦੇ 21 ਮੈਂਬਰ ਹੈ ਨਾ ਜੀ, ਵੀ ਆਪਣਾ ਕੋਈ ਵੀ ਜਾਨਵਰ ਆਪਾਂ ਵੀ ਕੋਈ ਬੰਦਾ ਇਹ ਨਾ ਕਹੇ ਪੱਖਪਾਤ ਹੋ ਗਿਆ।
ਹਾਂਜੀ, ਜਾਨਵਰ ਅਸੀਂ ਰਿੰਗ 'ਚ ਨਹੀਂ ਪਾਉਣਾ ਬਿਲਕੁਲ ਜੀ ਬਾਈ।
ਸੋ ਬੱਚਾ ਬੜਾ ਸ਼ਾਨਦਾਰ ਸੀ। ਅਸੀਂ ਮੇਲਾ ਸਮਾਪਤ ਹੋਣ ਤੋਂ ਬਾਅਦ ਸਾਰੇ ਹਿਸਾਬ ਕਿਤਾਬ ਕਰਨ ਤੋਂ ਬਾਅਦ ਬਾਈ ਕਹਿੰਦਾ ਅੱਜ ਆਪਾਂ ਇਹਦੀ ਘਰੋਂ ਹੀ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾਉਣੇ ਆ।
ਬਿਲਕੁਲ।
ਤੁਸੀਂ ਦੇਖ ਸਕਦੇ ਹੋ ਨੇੜੇ ਹੋ ਕੇ। ਇਹਦਾ ਨਾਮ ਕੀ ਰੱਖਿਆ ਵੀਰੇ ਆਪਾਂ?
ਇਹਦਾ ਨਾਮ ਬਲਦੇਵ ਰੱਖਿਆ।
ਇਹਦਾ ਨਾਮ ਬਲਦੇਵ ਰੱਖਿਆ। ਤੁਸੀਂ ਦੇਖਦੇ ਹੋ ਐਡਾ ਸ਼ਾਨਦਾਰ ਬੱਚਾ, ਸਿੰਗਾਂ ਦੀ ਕੁਆਲਿਟੀ ਕੀ ਖੜਨੀ ਦੇਖੋ ਹਨਾ, ਕਿੰਨੀ ਸ਼ਾਨਦਾਰ ਹੈ ਇਹਦੀ। ਇਹਦੀ ਕੀ ਡਿਟੇਲ ਹੈ ਬਾਈ? ਆਪਾਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਹਾਂ ਆਪਾਂ ਦਰਸ਼ਕ।
ਇਹ ਨਾ ਬਾਈ, ਇਹਦੀ ਝੋਟੀ ਸਾਡੇ ਕੋਲੇ ਪਹਿਲੇ ਸੂਏ ਸੀਗੀ ਜਿਹੜੀ, ਜਦੋਂ ਇਹ ਪੈਦਾ ਹੋਇਆ, ਉਦੋਂ ਉਹਨੇ 16 ਲੀਟਰ ਦੁੱਧ ਕੱਢਿਆ।
ਹਾਂਜੀ। ਠੀਕ ਹੈ ਜੀ।
ਦੂਜੇ ਸੂਏ ਆਪਣੇ ਕੋਲੇ ਇਹਦੀ ਮਾਂ ਨੇ 19 ਲੀਟਰ ਸਹੀ ਪ੍ਰੋਪਰ ਦੁੱਧ ਕੰਡੇ ਵਾਲਾ ਕੱਢਿਆ ਬਾਈ।
ਠੀਕ ਹੈ ਜੀ।
ਤੇ ਸਾਨੂੰ ਕੋਈ ਮੰਨ ਕੇ ਚੱਲੋ ਵੀ ਅਸੀਂ ਕੋਈ ਕੰਪੀਟੀਸ਼ਨ, ਮੈਂ ਪਹਿਲਾਂ ਕਦੇ ਵੀ ਇਸ ਲਾਈਨ 'ਚ ਕੰਪੀਟੀਸ਼ਨ ਕੋਈ ਵੀ ਨਹੀਂ ਲੜਿਆ। ਮੈਨੂੰ ਜਾਨਵਰ ਰੱਖਣ ਦਾ ਸ਼ੌਂਕ ਆ, ਜਿਵੇਂ ਇਹ ਝੋਟਾ ਤਿਆਰ ਕਰਿਆ, ਜਾਂ ਮੈਂ ਬਛੇਰੀ ਤਿਆਰ ਕਰੀ ਆ ਘਰੇ, ਹਨਾ।
ਹਾਂਜੀ। ਹਾਂਜੀ।
ਵੀ ਮੰਨ ਕੇ ਚੱਲੋ ਕੋਟੜੇ ਮੇਲੇ ਨਾਲ ਮੇਰਾ ਸੰਬੰਧ ਇਹ ਆ, ਮੇਰੀ ਸਾਈਲੇਜ ਦਾ ਪਲਾਂਟ ਹੈ, ਲੱਗਿਆ ਹੋਇਆ।
ਹਾਂਜੀ। ਉਹ ਵੀ ਸਭ ਤੋਂ ਪਹਿਲਾਂ।
ਉਹ ਵੀ ਸਭ ਤੋਂ, ਹਾਂ, ਸ਼ੁਰੂਆਤ ਸੀਗੀ।
ਜਦੋਂ ਸ਼ੁਰੂਆਤ ਸੀਗੀ। ਹਾਂਜੀ।
ਮਾਨਸਾ ਬਠਿੰਡੇ ਦਾ ਮਾਨਸਾ ਸਾਈਲੇਜ ਐਗਰੋ ਦੇ ਨਾਂ ਤੋਂ ਮੇਰਾ ਪਲਾਂਟ ਚੱਲਦਾ ਬਾਈ।
ਹਾਂਜੀ।
ਮੈਨੂੰ ਮੋਸਟਲੀ ਸਾਈਲੇਜ ਕਰਕੇ ਹੀ ਜਾਣਦੇ ਨੇ।
ਮਾਨਸਾ ਜਿਹੜਾ ਸਾਈਲੇਜ ਵਾਲਾ ਹੈ, ਤੁਸੀਂ ਦੇਖ ਸਕਦੇ ਹੋ ਸਾਹਮਣੇ ਬਾਈ ਹੋਰਾਂ ਦਾ ਪਲਾਂਟ ਉਦੋਂ ਤੋਂ ਹੈ ਜਦੋਂ ਇਹ ਕੰਮ ਸ਼ੁਰੂ ਹੋਇਆ ਸੀ।
ਸ਼ੁਰੂ ਹੋਇਆ ਸੀ ਵੀਰੇ।
ਹਾਂਜੀ।
ਤੇ ਸਭ ਤੋਂ ਪਹਿਲਾ ਪਲਾਂਟ ਆਪਾਂ ਆਟੋਮੈਟਿਕ ਮਸ਼ੀਨ ਵਾਲਾ ਲਾਇਆ, ਹਨਾ।
ਹਾਂਜੀ।
ਸਿਸਟਮ ਹੋਇਆ ਵੀ।
ਹਾਂਜੀ।
ਉਹਦੇ ਕਰਕੇ ਮੇਰੀ ਸਾਈਲੇਜ ਦੀ ਜਿਹੜੀ ਲਾਗਤ ਸੀ ਉਹ ਕੋਟੜੇ ਪਿੰਡ 'ਚ ਜ਼ਿਆਦਾ ਸੀ।
ਹਾਂਜੀ।
ਕੋਟੜੇ ਪਿੰਡ 'ਚ ਲੋਕਲ ਕਿਉਂ ਮੇਰਾ ਓਨਾ ਕੀ ਸੀ ਵੀ ਮੈਂ ਕੁਆਲਿਟੀ ਹੀ ਪ੍ਰੈਫਰ ਕਰਦਾ।
ਹਾਂਜੀ।
ਤੇ ਕੁਆਲਿਟੀ ਕਰਕੇ ਮੇਰਾ ਅਚਾਰ ਉੱਥੇ ਲੱਗਦਾ ਬਹੁਤ ਸੀ।
ਉਹਨਾਂ ਨੇ ਮੈਨੂੰ ਕਮੇਟੀ ਦੇ ਅੰਦਰ ਲੈ ਲਿਆ ਬਾਈ।
ਹਾਂਜੀ, ਤੁਸੀਂ ਇਸ ਲਾਈਨ 'ਚ ਆ ਗਏ।
ਇਸ ਲਾਈਨ 'ਚ ਆ ਗਿਆ ਮੈਂ।
ਫੈਕਟਰੀ, ਤੁਸੀਂ ਇਸ ਲਾਈਨ ਪਸ਼ੂ ਪਾਲਕਾਂ ਦੇ ਕਲੋਜ਼ ਹੋ ਗਏ।
ਇਸ ਲਾਈਨ 'ਚ ਆ ਗਿਆ। ਕਲੋਜ਼ ਹੋ ਗਏ ਬਾਈ। ਜਿਵੇਂ ਮੰਨ ਲਓ ਮੌੜਾਂ ਵਾਲੇ ਬਾਈ ਮਾਟਾ ਪ੍ਰਧਾਨ ਜੀ ਸਾਡੇ ਰਿਸ਼ਤੇਦਾਰ ਵੀ ਨੇ।
ਹਾਂਜੀ।
ਤੇ ਵੈਸੇ ਊਂ ਵੀ ਉਹਨਾਂ ਨਾਲ ਲਿਹਾਜ਼ ਬਹੁਤ ਜ਼ਿਆਦੇ ਆ, ਹਨਾ।
ਹਾਂਜੀ।
ਤੇ ਉਹਨਾਂ ਨਾਲ ਟੱਚ 'ਚ ਆ ਗਿਆ ਮੈਂ, ਕੱਟਾ ਤਿਆਰ ਹੋ ਗਿਆ।
ਹਾਂਜੀ।
ਪਰਾਲੀ ਵਾਲੇ ਕੰਮ 'ਚ ਆਪਾਂ ਐਂਟਰ ਕਰ ਗਏ। ਇਹ ਸਾਈਲੇਜ ਪਲਾਂਟ ਨਾਲ ਮੇਰੀ ਯਾਨੀ ਕਿ ਲਿੰਕ ਟੂ ਲਿੰਕ ਅੱਗੇ ਵੱਧਦਾ ਗਿਆ।
ਰਹਿੰਦਾ ਖੂੰਹਦਾ ਮੇਲੇ 'ਚ ਸਿਰਾ ਲਾਤਾ।
ਮੇਲੇ 'ਚ ਉਹਨਾਂ ਨੇ ਜ਼ਿੰਮੇਵਾਰੀ ਏਦਾਂ ਦੀ ਦੇਤੀ ਵੀ ਕਹਿੰਦੇ ਵੀਰੇ ਇਹਨੂੰ ਪਲਾਨ ਕਰੋ, ਹਨਾ।
ਹਾਂਜੀ।
ਅਸੀਂ ਜਿਵੇਂ ਆਪਾਂ ਕਹਿੰਦੇ ਹੁੰਦੇ ਪ੍ਰੀ ਪਲੈਨਿੰਗ, ਉਹਦੀ ਸਾਰੀ ਪ੍ਰੀ ਪਲੈਨਿੰਗ ਆਪਾਂ ਕੀਤੀ ਸੀ ਵੀਰੇ।
ਹਾਂਜੀ। ਉਹਦੀ ਪ੍ਰੀ ਪਲੈਨਿੰਗ ਵੀਰੇ ਮੇਲੇ ਦੀ ਆਹ ਕਮਰੇ 'ਚ ਹੋਈ ਹੈ।
ਹਾਂਜੀ, ਇਹ ਮੇਰਾ ਦਫ਼ਤਰ ਹੈ ਤੇ ਇਹਦੇ ਵਿੱਚ ਹੋਈ ਆ। ਉਹਦਾ ਮੈਪ ਬਣਾਉਣਾ, ਉਹਦੀ ਸਿਕਿਉਰਿਟੀ, ਉਹਦੇ ਰਿੰਗ, ਉਹਦਾ ਜੋ ਵੀ ਸੀਗਾ ਮਾਟੇ ਬਾਈ ਦੀ ਦੇਖ ਰੇਖ ਹੇਠ ਉਹ ਸਾਰਾ ਕੁਝ ਮੰਨ ਕੇ ਚੱਲੋ ਵੀ ਮੇਲੇ ਦੀ ਕਮੇਟੀ ਦਾ ਹਿਸਾਬ ਵੀ ਮੇਰੇ ਕੋਲ, ਮੇਰੇ ਕੋਲੇ ਆ।
ਹਾਂ ਜੀ, ਬਿਲਕੁਲ।
ਤੇ ਉਹ ਅਸੀਂ ਸ਼ੁਰੂ ਕੀਤਾ। ਉਹ ਕੀ ਸੀ, ਲੋਕਾਂ ਦਾ ਪੈਸਾ ਸੀ, ਲੋਕਾਂ ਤੇ ਹੀ ਲਾਉਣਾ ਸੀ।
ਇੱਕ ਤੁਹਾਡੀ ਗੱਲ ਵਿੱਚ ਇੱਕ ਵੱਡੀ ਗੱਲ ਨਾ, ਮੈਂ ਜਦੋਂ ਮੇਲੇ ਦਾ ਲਾਸਟ ਸਮਾਰੋਹ ਚੱਲ ਰਿਹਾ ਸੀ, ਬਾਈ ਨੇ ਇਹ ਗੱਲ ਕਹਿਤੀ ਸੀ, ਕਹਿੰਦਾ ਵੀ ਮੇਲਾ ਸਮਾਪਤ ਹੋ ਗਿਆ, ਨਹੀਂ ਬੰਦਾ ਕਹਿੰਦਾ ਆਓ ਰਹਿੰਦਾ ਜੀ, ਉਹਦੇ ਦੇਣੇ ਨੇ ਪਰਚੇ। ਬਾਈ ਕਹਿੰਦਾ ਅੱਧੇ ਘੰਟੇ ਹਿਸਾਬ ਦੇ ਦੇਣਾ ਮੈਂ।
ਹਾਂ, ਹਾਂਜੀ, ਹਾਂਜੀ ਵੀਰੇ, 1 ਘੰਟੇ 'ਚ, ਕਿਉਂਕਿ ਮੇਰਾ ਇੱਕ ਇੱਥੇ ਰੱਖਿਆ ਹੋਇਆ ਬੰਦਾ ਵਰਕਰ ਹੈ।
ਅੱਧੇ ਘੰਟੇ ਦੇ ਵਿੱਚ। ਹਾਂਜੀ।
ਮੈਂ ਜਿੰਨੀ ਵੀ ਉੱਥੇ ਐਂਟਰੀਆਂ ਜਾਂ ਕੋਈ ਕਿਸੇ ਨੂੰ ਪੇਮੈਂਟ ਦਿੰਦੇ ਸੀ, ਉਹਨੂੰ ਨਾਲ ਦੀ ਨਾਲ ਫੋਨ ਤੇ ਨੋਟ ਕਰਾਈ ਜਾਂਦੇ ਸੀ। ਉਹ ਅਲੱਗ-ਅਲੱਗ ਮੇਰੇ ਪੀਸੀ ਤੇ ਐਂਟਰ ਕਰੀ ਜਾਂਦੇ। ਮੇਰੇ ਕੋਲੇ ਸਾਰਾ ਹਿਸਾਬ ਲੈਪਟਾਪ ਤੇ ਐਜ਼ it is ਪਿਆ ਵੀ ਸਾਡਾ ਰਿੰਗਾਂ ਤੇ ਕੀ ਖਰਚਾ ਆ ਗਿਆ, ਸਾਡਾ ਲੰਗਰ ਤੇ ਕੀ, ਜੋ ਵੀ ਆ ਗਿਆ ਖਰਚਾ, ਉਹ ਸਾਰਾ ਕੈਟਾਗਰੀ ਵਾਈਜ਼ ਸਾਡੇ ਕੋਲੇ ਨੋਟਡ ਹੈ।
ਹਾਂਜੀ।
ਜੇ ਕੋਈ ਵੀ ਬੰਦਾ ਕਦੋਂ ਵੀ ਆ ਕੇ, ਅੱਜ ਤੋਂ 2 ਮਹੀਨਿਆਂ ਨੂੰ, 3 ਮਹੀਨਿਆਂ ਨੂੰ ਜਾਂ ਕਦੋਂ ਵੀ ਕਿਸੇ ਨੂੰ ਡਾਊਟ ਪੈਦਾ ਹੁੰਦਾ, ਮੇਰੇ ਦਫ਼ਤਰ 'ਚ ਆ ਕੇ ਵੀਰੇ ਕਦੋਂ ਮਰਜ਼ੀ ਹਿਸਾਬ ਲੈ ਸਕਦਾ।
ਇੱਕ ਬਾਈ ਹੋਰਾਂ ਨਾਲ ਸਾਡੀ ਗੱਲ ਹੋਈ, ਕਹਿੰਦੇ ਮੇਲਾ 14 ਕਿੱਲਿਆਂ ਦੇ ਵਿੱਚੋਂ ਗਰਾਊਂਡ ਸੀ, ਹਨਾ ਬਾਈ?
ਹਾਂਜੀ ਬਾਈ, 17 ਚ ਵੀਰੇ।
17 ਕਿੱਲਿਆਂ। ਚਲੋ, ਜਿਹੜਾ ਆਪਣੇ ਇੱਧਰ ਟੈਂਟਾਂ ਵਾਲਾ।
ਹਾਂ, ਟੈਂਟਾਂ ਵਾਲਾ 14 ਦਾ।
ਕਹਿੰਦਾ ਕਿਤੇ ਰੱਸੀ ਨਹੀਂ ਬੰਨ੍ਹਣੀ, ਜਿੱਥੇ ਹੋਊਗੀ ਬੈਰੀਕੇਡਿੰਗ ਪੱਕੀ ਹੋਊਗੀ।
ਪੱਕੀ ਹੋਊਗੀ।
ਇਹ ਗੱਲ ਦੇਖਣ ਨੂੰ ਵੀ ਮਿਲੀ ਆਪਾਂ ਨੂੰ।
ਹਾਂਜੀ ਵੀਰੇ।
ਜਿੱਥੇ ਬੈਰੀਕੇਡ ਰਿੰਗਾਂ ਦੀ ਵੀ ਕਿਤੇ ਵੀ ਬੰਦੇ ਕੋਈ ਡਾਇਰੈਕਸ਼ਨ ਦੇਣੀ ਸੀ,
ਕਿਸੇ ਨੂੰ ਬੈਠਣ ਵਾਸਤੇ ਪ੍ਰਬੰਧ, ਸਟੇਜ ਦਾ ਕਵਰ ਅਪ, ਹਨਾ ਬਾਈ, ਪ੍ਰੋਪਰ ਕਰਕੇ ਦਿੱਤਾ ਸੀ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਹਾਂਜੀ।
ਸਾਡੇ ਮੇਲੇ ਤੇ ਇਕੱਠ ਸ਼ਾਇਦ ਦੂਜੇ ਮੇਲੇ ਨਾਲੋਂ ਜ਼ਿਆਦਾ ਹੋਵੇ, ਜ਼ਿਆਦਾ ਖੁੱਲ੍ਹਾ ਥਾਂ ਹੋਣ ਕਰਕੇ ਸਾਡੇ ਮੇਲੇ ਤੇ ਇਕੱਠ ਘੱਟ ਦਿਖ ਰਿਹਾ ਸੀ, ਲੱਗ ਰਿਹਾ ਸੀ ਇਕੱਠ ਘੱਟ ਹੈ, ਇਕੱਠ ਘੱਟ ਹੈ। ਉਹ ਸਾਡਾ ਖੁੱਲ੍ਹਾਪਣ ਹੋਣ ਕਰਕੇ ਰਿੰਗਾਂ ਦੇ ਲਵੇ ਹੀ ਲੋਕ 100-100, 50-50 ਇੱਕ ਇੱਕ ਰਿੰਗ ਕੋਲੇ ਵੈਸੇ ਹੀ ਖੜ੍ਹੇ ਸੀ।
ਬਿਲਕੁਲ, ਹਾਂਜੀ। ਹਾਂਜੀ।
ਬਾਕੀ ਅਸੀਂ ਲੋਕਾਂ ਖਾਤਰ ਮੇਲਾ ਲਾਇਆ ਸੀ ਬਾਈ, ਕਿਸੇ ਨੂੰ ਅਸੀਂ ਰੋਕਿਆ ਟੋਕਿਆ ਨਹੀਂ ਵੀ ਤੁਸੀਂ ਐਂ ਕਰੋ ਜਾਂ ਸਾਡੇ ਰਿੰਗ ਚੋਂ ਬਾਹਰ ਹੋ ਜਾਓ ਜੀ।
ਬਿਲਕੁਲ।
ਲੋਕਾਂ ਨੇ ਆਪਦੀ ਮਨ ਸ਼ਾਂਤੀ ਨੂੰ, ਆਪਦੇ ਸੰਤੁਸ਼ਟੀ ਲੈਵਲ ਤੇ ਆ ਕੇ ਖੁੱਲ੍ਹੇ ਹੋ ਕੇ ਮੇਲਾ ਦੇਖਿਆ ਬਾਈ।
ਖੁੱਲ੍ਹੇ ਮੇਲਾ
ਅਸੀਂ ਜਿੰਨੇ ਵੀ ਉੱਥੇ ਮੇਲੇ ਤੇ ਪਹੁੰਚੇ ਸੀ, ਮੈਂ ਉਹਨਾਂ ਦਾ ਦਿਲੋਂ ਦੀਆਂ ਗਹਿਰਾਈਆਂ ਤੋਂ ਬਾਈ ਧੰਨਵਾਦ ਕਰਦਾ, ਕਿਉਂਕਿ ਉਹ ਸਾਡੀ ਮਿਹਨਤ ਨੂੰ ਜੇ ਫਲ ਲਾਇਆ ਤਾਂ ਲੋਕਾਂ ਨੇ ਲਾਇਆ ਬਾਈ। ਉਹ ਚੀਜ਼ ਦਾ ਅਸੀਂ ਧੰਨਵਾਦ ਕਰਦੇ ਹਾਂ।
ਕੋਟੜੇ ਵਾਲੇ ਮੇਲੇ ਤੋਂ ਬਾਅਦ ਅਸੀਂ ਦੇਖਿਆ ਜਿਹੜੇ ਮੇਲੇ ਫਿੱਕੇ ਲੱਗਣ ਲੱਗ ਗਏ ਹੋਰ ਮੇਲੇ, ਚਲੋ ਵੀ ਹੋਰ ਫਰਕ ਪੈ ਜਾਂਦਾ।
ਫਰਕ ਪੈ ਜਾਂਦਾ ਬਾਈ।
ਸਭ ਤੋਂ ਪਹਿਲਾਂ ਇੱਥੇ ਜਦੋਂ ਆਪਾਂ ਜਾਣਕਾਰੀ ਲੈਂਦੇ ਆ, ਜਿਹੜੇ ਮੇਲੇ 'ਚ ਹਿੱਸਾ ਲੈਣ ਆਉਂਦੇ ਨੇ, ਉੱਥੇ ਬੰਦਿਆਂ ਨੇ ਇੰਨਾ ਧੰਨਵਾਦ ਕਰਿਆ, ਕਹਿੰਦੇ ਬਾਈ ਲੰਗਰ ਵਾਲੇ ਨੇ ਤਾਂ ਸਾਨੂੰ ਜਿਹੜਾ ਲੰਗਰ ਦਾ ਪ੍ਰਬੰਧ ਹੈ, ਇਹਨੇ ਸਾਡੀ ਸਿਹਤ ਬਚਾਤੀ। ਨਹੀਂ ਮੇਲੇ ਦੇ ਵਿੱਚ ਕੀ ਹੁੰਦਾ, ਲੰਗਰ ਦਾ ਪ੍ਰਬੰਧ ਨਹੀਂ ਜਾਂ ਢਾਬੇ ਦੂਰ।
ਹਾਂਜੀ ਬਾਈ।
ਜ਼ਿਆਦਾ ਮੰਨ ਕੇ ਲਓ ਫਾਸਟ ਫੂਡ ਖਾ ਲਿਆ, ਕੁਲਚਾ ਬਰਗਰ ਖਾ ਲਿਆ, ਕਹਿੰਦਾ ਸਿਹਤਾਂ ਵੀ ਖਰਾਬ ਹੁੰਦੀਆਂ।
ਬਾਈ ਜੀ, ਉਹਦੇ ਪਿੱਛੇ ਹਾਂ, ਉਹਦੇ ਪਿੱਛੇ ਕੀ ਲੌਜਿਕ ਸੀਗਾ, ਮੈਂ ਤੁਹਾਨੂੰ ਦੱਸਦਾ।
ਘਰ ਵਰਗਾ ਮਾਹੌਲ ਮਿਲਿਆ। ਹਾਂਜੀ।
ਵੀ ਯਾਰ ਅਗਲਾ ਆਪਦਾ ਕੋਈ ਕਿੰਨੇ ਲੱਖਾਂ ਰੁਪਈਆਂ ਦੇ ਜਾਨਵਰ ਹੁੰਦੇ ਆ।
ਹਾਂਜੀ।
ਅਗਲਾ ਟੈਂਟ 'ਚ ਛੱਡ ਕੇ ਬਾਈ ਢਾਬੇ ਭਾਲਦਾ ਤੁਰਿਆ ਫਿਰਦਾ।
ਹਾਂਜੀ।
ਮਗਰੋਂ ਕੋਈ ਪਸ਼ੂ ਤੜਾ ਜੇ, ਕਿਸੇ ਨੂੰ ਕੋਈ ਡਿਜ਼ੀਜ਼ ਆ ਜੇ ਜਾਂ ਕੋਈ ਦਿੱਕਤ ਆ ਜੇ, ਹਨਾ?
ਹਾਂਜੀ।
ਅਗਲਾ ਕਹਿੰਦਾ ਯਾਰ ਮੈਂ ਤਾਂ ਰੋਟੀ ਖਾਣ ਗਿਆ ਸੀ, ਮੇਰੇ ਪਸ਼ੂ ਨਾਲ ਮਗਰੋਂ ਮਿਸ ਹੈਪਨਿੰਗ ਆ ਹੋ ਗਈ।
ਹਾਂਜੀ।
ਅਸੀਂ ਫਿਰ ਪਹਿਲਾਂ ਕੀ ਸੀਗਾ ਵੀ ਲੰਗਰ ਓਪਨ ਹੀ ਰੱਖਣਾ ਸੀ, ਕਿਉਂਕਿ ਲੰਗਰ ਦਾ ਮਤਲਬ ਹੈ ਵੀ ਕਿਸੇ ਨਾਲ ਕੋਈ ਭੇਦਭਾਵ ਨਹੀਂ।
ਹਾਂਜੀ।
ਬਾਈ ਉੱਥੇ ਸਟਾਲਾਂ ਵਾਲਿਆਂ ਨੇ ਵੀ ਲੰਗਰ ਛਕਿਆ।
ਹਾਂਜੀ।
ਉੱਥੇ ਜਿਹੜੇ ਬੰਦੇ ਪਸ਼ੂ ਲੈ ਕੇ ਆਏ ਸੀ, ਮੇਲਾ ਦੇਖਣ ਆਏ ਸੀ, ਹਰ ਵਰਗ ਨੇ ਲੰਗਰ ਛਕਿਆ।
ਹਾਂਜੀ। ਜਿਹੜੀਆਂ ਮੰਨ ਕੇ ਮੁੱਖ ਮਹਿਮਾਨ ਸ਼ਖਸੀਅਤਾਂ ਆਈਆਂ ਸੀ,
ਹਾਂ, ਉਹਨਾਂ ਨੇ ਵੀ ਉੱਥੇ ਲੰਗਰ ਛਕਿਆ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਬਲਵਿੰਦਰ ਸਿੰਘ ਭੂੰਦੜ ਜੀ, ਆਪਣੇ ਨਾ MLA ਨੇ, ਉਹਨਾਂ ਨੇ ਵੀ ਸਾਡੇ ਲੰਗਰ 'ਚ ਬਹਿ ਕੇ ਲੰਗਰ ਛਕਿਆ।
ਹਾਂਜੀ, ਹਾਂਜੀ। ਹਾਂਜੀ।
ਉਹ ਕਹਿੰਦੇ ਬਈ ਏਦੂੰ ਵੱਡੀ ਸਹੂਲਤ ਸ਼ਲਾਘਾ ਵੀ ਕਰੀ ਆ।
ਉਹਨਾਂ ਨੇ ਸਟੇਜ ਤੋਂ ਸ਼ਲਾਘਾ ਵੀ ਕਰੀ ਹੈ। ਤੇ ਜਿਹੜੇ ਪਸ਼ੂ ਪਾਲਕ ਆਏ ਸੀ ਵੀਰ ਮੁਕਾਬਲੇ ਹਿੱਸਾ ਲੈਣ, ਅੱਜ ਅਸੀਂ ਇੰਟਰਵਿਊ ਕਰਕੇ ਆਏ ਆ, ਕਹਿੰਦੇ ਬਾਈ ਕੋਟੜੇ ਨੂੰ ਅਸੀਂ ਮੰਨ ਗਏ, ਰਾਤ ਨੂੰ 11 ਵਜੇ ਠਾ ਠਾ ਕੇ ਬਾਈ ਦੁੱਧ ਪੀਓ।
ਬਾਈ ਜੀ, ਕੁਛ ਤਾਂ ਪਸ਼ੂਆਂ ਦਾ ਮੇਲਾ ਹੋਣ ਕਰਕੇ ਦੁੱਧ ਸਾਨੂੰ ਉੱਥੋਂ ਹੀ ਬਹੁਤ ਸਪਲਾਈ ਮਿਲਦੀ ਰਹੀ।
ਹਾਂਜੀ।
ਕੁਛ ਬਾਹਰੋਂ ਆਇਆ ਹਨਾ ਬਾਈ।
ਹਾਂਜੀ।
ਉਹ ਪਤਾ ਕੀ ਸੀਗਾ, ਜੇ ਤਾਂ ਕਿਸੇ ਦੇ ਦਿਲ 'ਚ ਜਾਂ ਨਿੱਜੀ ਕੋਈ ਹੁੰਦਾ ਵੀ ਮੇਰੇ ਘਰੇ ਜਾਵੇ ਜਾਂ ਮੇਰੇ ਘਰੇ ਜਾਵੇ।
ਹਾਂਜੀ।
ਸਾਡਾ ਕਿਸੇ ਨਾਲ ਨਹੀਂ ਸੀ ਬਾਈ, ਜਿਹੜਾ ਇੱਕ ਦਿਨ ਦਾ ਦੁੱਧ ਸੀ ਉਹ ਇੱਕ ਦਿਨ 'ਚ ਹੀ ਲੇਖੇ ਲਾਉਣਾ ਹੁੰਦਾ ਸੀ।
ਹਾਂਜੀ।
ਤਾਂ ਕਰਕੇ ਲੋਕਾਂ ਨੂੰ ਬਾਈ ਰਾਤ ਨੂੰ ਠਾ ਠਾ ਸਟੋਰੀਆਂ 'ਚੋਂ ਦੁੱਧ ਪਿਆਇਆ ਵੀ ਕੋਈ ਬੰਦਾ ਬਿਮਾਰ ਨਾ ਹੋਵੇ।
ਹਾਂਜੀ।
ਮੇਲੇ 'ਚੋਂ ਕੋਈ ਆਉਣ ਕੁਣਤਾਹੀ ਨਾ ਹੋਵੇ ਸਾਥੋਂ ਹਨਾ।
ਹਾਂਜੀ।
ਤਾਂ ਕਰਕੇ ਬਹੁਤ ਵਧੀਆ ਪ੍ਰਬੰਧ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਪੁਆਇੰਟ ਦਾ ਵੀਰੇ, ਪੂਰੀ ਪ੍ਰੀ ਪਲੈਨਿੰਗ, ਪੂਰੀ ਨੋਟਡ ਡਾਊਨ ਆ।
ਬਾਬਾ ਬਾਲਕ ਨਾਥ ਜੀ ਵੀ ਆਪਾਂ ਨੂੰ ਥਾਪਣਾ ਰਹੀ ਲੰਗਰ ਦੇ ਵਿੱਚ।
ਬਿਲਕੁਲ ਜੀ ਬਾਈ।
ਵੱਡਾ ਸਹਿਯੋਗ ਬਾਈ ਬੂਟੇ ਦਾ।
ਹਾਂਜੀ, ਬਾਈ ਬੂਟੇ ਦਾ ਤਾਂ ਬਹੁਤ ਵੱਡਾ, ਕਿਉਂਕਿ ਜਿਹੜੇ ਸੰਤ ਬਾਬਾ ਬਾਲਕ ਨਾਥ ਜੀ ਨੇ ਉਹ ਬੂਟੇ ਥਰੂ ਹੀ ਮੇਲੇ 'ਚ ਜੁੜੇ ਸੀਗੇ।
ਹਾਂਜੀ।
ਤੇ ਉਹਨਾਂ ਨੇ ਬਹੁਤ ਸਾਥ ਦਿੱਤਾ ਬਾਈ ਸਾਡਾ।
ਸੋ ਆਪਾਂ ਜਿਹੜੀ ਅੱਜ ਮੇਨ ਗੱਲ ਸੀ ਵੀ ਬਾਈ ਹੋਰਾਂ ਕੋਲ ਵੀ ਬਹੁਤ ਟੌਪ ਟੌਪ ਦੇ, ਤੁਹਾਨੂੰ ਪਹਿਲਾਂ ਵੀ ਦਿਖਾਏ ਨੇ ਆਪਾਂ ਵੀਡੀਓ ਦੇ ਵਿੱਚ ਜਾਨਵਰ ਸੀ, ਪਰ ਆਪਣਾ ਮਨ ਮਾਰ ਕੇ, ਆਪਦਾ ਸ਼ੌਂਕ ਮਾਰ ਕੇ ਹਨਾ ਉੱਥੇ ਮੇਲਾ ਕਰਵਾਇਆ ਹੈ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡੇ ਇਸ ਪ੍ਰੋਗਰਾਮ ਦੀ, ਪੂਰੇ ਪੰਜਾਬ ਦੇ ਵਿੱਚ ਕੀ ਹਰਿਆਣਾ ਦੇ ਵਿੱਚ ਵੀ
ਨਹੀਂ ਬਾਈ ਜੀ, ਆਪਾਂ ਜਿਹੜੀ ਗੱਲ ਤੇ ਡਿਸਕਸ ਕਰ ਰਹੇ ਹਾਂ ਬਾਈ, ਮੈਂ ਚਾਹੁੰਦਾ ਵੀ ਇਮਾਨਦਾਰੀ ਦਾ ਮੇਲਾ ਜਿਵੇਂ ਅਸੀਂ ਕਿਹਾ ਸੀ ਉਵੇਂ ਲਾਇਆ।
ਹਾਂਜੀ।
ਤਾਂ ਕਿ ਜੇ ਕੋਈ ਹੋਰ ਵੀ ਇਦਾਂ ਦਾ ਉਪਰਾਲਾ ਕਰਦਾ, ਕਰਨਾ ਵੀ ਚਾਹੀਦਾ ਹੈ।
ਬਿਲਕੁਲ ਜੀ।
ਤਾਂ ਕਿ ਜਿਹੜੇ ਸਾਡੇ ਬੰਦੇ ਬਾਹਰ ਜਾ ਰਹੇ ਨੇ ਜਾਂ ਕੋਈ ਇੱਥੇ ਆਪਦੇ ਆਪ ਨੂੰ ਬੇਰੁਜ਼ਗਾਰ ਸਮਝ ਰਿਹਾ ਹੈ, ਤਾਂ ਆਪਣੇ ਛੋਟੇ ਛੋਟੇ ਕੰਮਾਂ 'ਚ ਆਪਣੇ ਕੋਲੇ ਰੋਜ਼ਗਾਰ ਬਹੁਤ ਆ ਬਾਈ।
ਹਾਂਜੀ।
ਆਪਣੇ ਕੋਲੇ ਲੋਕ ਬਿਹਾਰ ਤੋਂ, ਯੂਪੀ ਤੋਂ ਆ ਕੇ ਲੇਬਰ ਕਰਕੇ ਇੱਥੇ ਬਹੁਤ ਕੁਝ ਬਣਾਈ ਬੈਠੇ ਨੇ। ਆਪਾਂ ਪੰਜਾਬ ਦੇ ਹੋਣ ਕਰਕੇ ਪੰਜਾਬ 'ਚ ਵੀ ਕੁਛ ਨਾ ਕੁਛ ਬਣਾਈਏ। ਇਹਨਾਂ ਸਹਾਇਕ ਧੰਦਿਆਂ, ਮੱਖੀ ਪਾਲਣ, ਪਸ਼ੂ ਪਾਲਣ, ਕਿੰਨੇ ਧੰਦੇ ਆਪਣੇ ਕੋਲੇ ਜਿਨ੍ਹਾਂ ਤੇ ਆਪਾਂ ਕੰਮ ਕਰ ਸਕਦੇ ਹਾਂ, ਹਨਾ?
ਹਾਂਜੀ, ਆਪਣੇ ਇਸ ਮੇਲੇ ਦੇ ਵਿੱਚ ਵੱਡੀ ਗੱਲ ਰਹੀ ਹੈ ਜੀ ਇਹ, ਪਹਿਲੀ ਜਿਹੜੇ ਬਹੁਤ ਸਾਰੇ ਕਿਸਾਨਾਂ ਨੇ ਪਹਿਲੀ ਵਾਰੀ ਪਾਰਟਿਸਿਪੇਟ ਕੀਤਾ ਸੀ, ਉਹ ਪੋਜੀਸ਼ਨਾਂ ਤੇ ਆਏ ਨੇ ਜੀ।
ਹਾਂਜੀ ਹਾਂ, ਬਿਲਕੁਲ ਬਾਈ।
ਉਹ ਪੋਜੀਸ਼ਨਾਂ ਤੇ ਆਏ ਨੇ।
ਆਪਾਂ ਹੁਣ ਵੀ ਇਸ ਚੀਜ਼ ਦਾ ਤੁਹਾਡੀ ਵੀਡੀਓ ਰਾਹੀਂ ਚੈਲੰਜ ਕਰਦੇ ਆਂ, ਹਾਂਜੀ, ਵੀ ਜੇ ਕਿਸੇ ਬੰਦੇ ਨੇ, ਜਿਨ੍ਹਾਂ ਨੇ ਨਾਮ ਪ੍ਰੋਵਾਈਡ, ਜਿਨ੍ਹਾਂ ਜੇਤੂ ਹੋ ਕੇ ਗਏ ਨੇ, ਹਾਂਜੀ, ਉਹਨਾਂ ਨੂੰ ਜਾ ਕੇ ਪੁੱਛ ਲਓ ਵੀਰੇ, ਉਹਨਾਂ ਦੀ ਸ਼ੀਲਡ, ਉਹਨਾਂ ਦਾ ਸਰਟੀਫਿਕੇਟ, ਉਹਨਾਂ ਜਿੰਨਾ ਨਗਦ ਇਨਾਮ ਸੀ।
ਜਿੰਨਾ ਨਗਦ ਇਨਾਮ ਸੀ, ਹਾਂਜੀ। ਮੌਕੇ ਤੇ ਮਿਲਿਆ।
ਮੌਕੇ ਤੇ ਮਿਲਿਆ। ਹਾਂਜੀ। ਕੋਈ ਵੀ ਬੰਦਾ ਸਾਨੂੰ ਆ ਕੇ ਇਹ ਉਂਗਲ ਨਹੀਂ ਕਰ ਸਕਦਾ, ਵੀਰੇ ਮੇਰੀ ਟਰੋਫੀ ਨਹੀਂ ਜਾਂ ਮੇਰਾ ਸਰਟੀਫਿਕੇਟ ਨਹੀਂ ਪਹੁੰਚਿਆ। ਉਹਦਾ ਅਸੀਂ ਵਿਸ਼ੇਸ਼
ਬਿਲਕੁਲ ਬਾਈ ਜੀ, ਉਹ ਆਪਣੀ ਹਰ ਵੀਡੀਓ ਦੇ ਵਿੱਚ ਰਿਕਾਰਡ ਹੈ, ਲਾਈਵ ਵੀ ਚੱਲੇ ਨੇ। ਜਦੋਂ ਜੇਤੂ ਪੋਜੀਸ਼ਨ ਆ ਗਈਆਂ ਬਾਈ ਜੀ, ਆਪਦੀ ਇਹ ਸਰਟੀਫਿਕੇਟ ਤੇ ਨਗਦ ਇਨਾਮ ਸਟੇਜ ਤੋਂ ਆ ਕੇ ਪ੍ਰਾਪਤ ਕਰੋ। ਹਾਂਜੀ। ਨਾਲ ਦੀ ਨਾਲ ਘੱਟ ਸੀ ਵੱਧ ਸੀ, ਉਹ ਜਿੰਨਾ ਵੀ ਸੀ, ਨਗਦ ਵੰਡੇ ਗਏ ਨੇ।
ਕੁਛ ਵੀ ਸੀ ਬਾਈ, ਉਹ ਸਾਡਾ ਪਹਿਲਾ ਹਾਂ, ਪਹਿਲਾ ਸੈਟਅਪ ਸੀ ਬਾਈ, ਸਾਨੂੰ ਬਜਟ ਦਾ ਸਿਸਟਮ ਸੀ, ਜਿਵੇਂ ਵੀ ਸੀ ਨਾ, ਉਸ ਹਿਸਾਬ ਨਾਲ ਅਸੀਂ ਨਾਰਾਜ਼ ਕਿਸੇ ਨੂੰ ਨਹੀਂ ਕੀਤਾ। ਬਹੁਤ ਬੈਸਟ।
ਦੇਖੋ ਜੀ, ਵੱਡੀ ਗੱਲ ਹੈ ਜੇ ਆਪਾਂ ਅਨਾਉਂਸ ਵੱਡੇ ਕਰ ਦਈਏ, ਆਪਾਂ ਦਈਏ ਉਹ ਕਾਗਜ਼ਾਂ 'ਚ ਹੋਣ ਨਾ।
ਹੁਣ ਮੰਨ ਕੇ ਚੱਲੋ, ਮੰਨ ਲਓ ਨਾਮ ਅਨਾਉਂਸ ਕਰਤਾ, ਅਸੀਂ ਤੁਹਾਨੂੰ ਜੀ ਲੱਖ ਰੁਪਈਆ ਦੇਵਾਂਗੇ, ਹਾਂਜੀ, ਪਾਵਾਂਗੇ ਤੁਹਾਡੇ ਖਾਤਿਆਂ 'ਚ, ਮਗਰੋਂ ਅਗਲਾ ਉਹ ਕਰੀ ਜਾਵੇ ਨਾ ਜੀ ਵੀ ਬਾਈ ਜੀ ਸਾਡੀ ਪੇਮੈਂਟ ਨਹੀਂ ਆਈ ਜਾਂ ਸਾਡਾ ਸਰਟੀਫਿਕੇਟ ਨਹੀਂ ਆਇਆ, ਜਾਂ ਬੰਦੇ ਮਗਰੋਂ ਅਗਲੇ ਮੇਲੇ ਦੀ ਤਰੀਕ ਤੱਕ ਸਾਡੇ ਮਗਰ ਤੁਰੇ ਫਿਰਨ, ਉਹ ਗੱਲਾਂ ਦਾ ਕੋਈ ਦਮ ਨਹੀਂ।
ਫਿਰ ਉਹ ਆਪਾਂ ਨੂੰ ਸਵਾਲ ਸੁਣਨੇ ਪੈਣ ਆਉਣ ਵਾਲੇ ਮੇਲੇ ਤੇ।
ਬਿਲਕੁਲ ਜੀ, ਅਗਲੇ ਮੇਲੇ ਤੇ ਅਗਲਾ ਸਾਨੂੰ ਆ ਕੇ ਚੈਲੰਜ ਕਰੇ, ਬਾਈ ਪਿਛਲਾ ਇਨਾਮ ਕਿੱਥੇ ਆ? ਹਾਂਜੀ। ਤਾਂ ਅਸੀਂ ਉਸ ਚੀਜ਼ ਕਰਕੇ ਭਾਵੇਂ ਘੱਟ ਭਾਵੇਂ ਵੱਧ ਕੁਝ ਵੀ ਦਿੱਤਾ, ਤਾਂ ਐਟ the time ਅਗਲਾ ਆਪਦੇ ਘਰੇ ਲੈ ਕੇ ਗਿਆ।
ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਪ੍ਰਮਾਤਮਾ ਤਰੱਕੀ ਬਖਸ਼ੇ ਤੁਹਾਨੂੰ, ਹੋਰ ਵੀ ਤਕੜੇ ਹੋਵੇ ਅਗਲੇ ਮੇਲੇ ਦੇ ਵਿੱਚ।
ਨਹੀਂ ਨਹੀਂ ਬਾਈ ਜੀ, ਉਹ ਜਿਵੇਂ ਪ੍ਰਧਾਨ ਜੀ ਨੇ ਆਖਿਆ ਸੀ, ਹਾਂ, ਜਿਵੇਂ ਪ੍ਰਧਾਨ ਜੀ ਨੇ ਆਖਿਆ ਸੀ, ਅਗਲਾ ਮੇਲਾ ਅਸੀਂ ਬਿੱਗ ਬਲਾਸਟ ਦੇ ਤੌਰ ਤੇ ਹੀ ਕਰਾਂਗੇ।
ਹਾਂਜੀ।
ਹਾਂਜੀ। ਉਹਦੀ ਤਿਆਰੀ ਅੱਜ ਤੋਂ ਸ਼ੁਰੂ ਆ ਬਾਈ ਜੀ। ਜੇ ਅਗਲਾ ਮੇਲਾ ਲੱਗਦਾ ਤਾਂ PDFA ਜਾਂ ਕੋਈ ਵੀ ਜਿੰਨੇ ਵੀ ਵੱਡੇ ਮੇਲੇ ਲੱਗਦੇ ਨੇ, ਹਾਂਜੀ, ਉਹਨਾਂ ਦੇ ਲੈਵਲ ਤੋਂ ਅੱਪ ਕਰਨ ਦੀ ਕੋਸ਼ਿਸ਼ ਕਰਾਂਗੇ ਬਾਈ ਜੀ।
ਲੈਵਲ 'ਚ ਤਾਂ ਆਪਾਂ ਐਤਕੀ ਵੀ ਕਰਤਾ ਮੈਨੂੰ ਲੱਗਦਾ ਮੈਨੇਜਮੈਂਟ ਹੋ ਸਕਦਾ ਇਨਾਮਾਂ ਦੇ ਵਿੱਚ ਆਪਾਂ ਪਿੱਛੇ ਹੋਈਏ।
ਨਹੀਂ, ਚਲੋ ਉਹ ਤਾਂ ਲੋਕ ਦੱਸਣਗੇ ਜੀ ਤੁਹਾਨੂੰ, ਤੁਹਾਡੀ ਵੀਡੀਓ ਥੱਲੇ ਕਮੈਂਟ ਕਰ ਦੇਣਗੇ, ਹੈਨਾ? ਹਾਂਜੀ। ਦੱਸ ਦੇਣਗੇ, ਕੋਈ ਦਿੱਕਤ ਨਹੀਂ। ਤੇ ਪਰ ਅਸੀਂ ਕਹਿੰਦੇ ਆ ਵੀ ਜੇ ਇਸ ਸੰਸਥਾ ਦਾ ਮੇਲਾ ਐਸੇ ਲੋਟ ਹੀ ਲੱਗਦਾ ਰਿਹਾ, ਹਾਂਜੀ, ਆਏ ਵਾਰ ਵੱਧ ਕੇ ਹੋਣਾ ਬਾਈ ਜੀ, ਕਦੇ ਵੀ ਘਟ ਕੇ ਨਹੀਂ ਹੋਣਾ।
ਜਿਹੜੀ ਵੱਡਾ ਸਹਿਯੋਗ ਸੀ ਬਾਈ ਬੂਟੇ ਵੱਲੋਂ ਜ਼ਮੀਨ ਵਾਲਾ, ਹਾਂਜੀ, ਉਹਨੇ ਤਾਂ ਐਲਾਨ ਐਤਕੀ ਵੀ ਕਰਤਾ।
ਐਤਕੀ ਵੀ ਐਤਕੀ ਵੀ ਉਹਨੇ ਇਹੀ ਗੱਲ ਕਹਿਤੀ, ਕਹਿੰਦਾ ਅਗਲੀ ਵਾਰੀ ਚਾਹੇ ਕਣਕ ਬੀਜਣ ਕੰਨੀਓਂ ਰਹਿ ਜੇ, ਪਰ ਮੇਲੇ 'ਚ ਕੋਈ ਕਮੀ ਨਾ ਰਹੇ।
ਕਹਿੰਦਾ ਵੱਧ ਕੇ ਕਰਾਂਗੇ ਆਪਾਂ।
ਹਾਂਜੀ। ਹੁਣ ਵੀ ਸ਼ਾਇਦ ਤੁਸੀਂ ਚੈਨਲਾਂ ਤੇ ਦੇਖੀ ਹੋਣੀ ਆ ਬਾਈ ਜੀ, ਅਸੀਂ ਉਹਦੀ ਕਣਕ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਵਿੱਚੇ ਵਾਹ ਕੇ, ਵਿੱਚੇ ਸਾਰੀ ਉਹਦੀ ਸਫਾਈ
ਕਰਕੇ, ਖੜੇ ਨੇ ਝੋਟੇ, ਉੱਥੋਂ ਆਏ ਨੇ ਬਾਈ, ਇਹ ਕਣਕ ਬੀਜ ਕੇ।
ਤੇ ਸਾਰੀ ਕਣਕ ਬੀਜ ਕੇ ਬਾਈ, ਤੇ ਪਹੁੰਚਦੇ ਉਹਦੇ, ਮੰਨ ਲਓ ਅੱਜ ਉਹਦੀਆਂ ਵੱਟਾਂ ਖਿੱਚੀਆਂ ਗਈਆਂ। ਹਾਲਾਂਕਿ ਬੂਟੇ ਬਾਈ ਨੂੰ ਇਹ ਸੀਗਾ ਵੀ ਜਿਹੜੀ ਕਣਕ ਉਹ 3-4 ਦਿਨਾਂ 'ਚ ਬੀਜਣੀ ਆ। ਹਾਂਜੀ। ਅਸੀਂ ਬਾਈ ਸਹੀ 4 ਘੰਟਿਆਂ 'ਚ ਉਹਦੀ ਕਣਕ ਬੀਜ ਕੇ ਆ ਗਏ।
ਬਾਈ ਪ੍ਰਧਾਨ ਨੇ ਇੱਕ ਗੱਲ ਆਖੀ ਸੀ ਉੱਥੇ, ਸੁਖਬੀਰ ਸਿੰਘ ਬਾਦਲ ਨੇ ਵੀ ਇਹਦਾ ਜ਼ਿਕਰ ਕੀਤਾ ਸੀ ਕਹਿੰਦਾ ਜੀ ਅਸੀਂ ਮੇਲਾ ਤਾਂ ਸਾਥੋਂ ਅਸੀਂ ਲਾਉਣੇ ਆ, ਪਰ ਅਸੀਂ ਮੇਲੇ ਲਾਉਣੇ ਸਿਖਾ ਦਿਆਂਗੇ ਵੀ ਐਂ ਲੱਗਦੇ ਹੁੰਦੇ ਨੇ। ਬਾਕੀ ਤੁਸੀਂ ਉਸ ਗੱਲ ਤੇ ਖਰੇ ਉਤਰੇ ਹੋ ਬਾਈ ਜੀ।
ਬਿਲਕੁਲ ਬਾਈ, ਉਹ ਤਾਂ ਚਲੋ ਲੋਕਾਂ ਨੇ ਦੱਸਣਾ ਬਾਈ, ਸਾਡੀ ਤਾਂ ਕੋਸ਼ਿਸ਼ ਸੀ।
ਹਾਂਜੀ।
ਅਸੀਂ ਫਿਰ ਵੀ, ਮੈਂ ਕਮੇਟੀ ਮੈਂਬਰ ਹੋਣ ਦੇ ਨਾਤੇ ਜੇ ਕੋਈ ਕਮੀ ਰਹਿ ਗਈ ਹੋਈ ਤਾਂ ਮੈਂ ਮਾਫੀ ਮੰਗਦਾ ਬਾਈ।
ਹਾਂਜੀ, ਬਿਲਕੁਲ।
ਤੇ ਅੱਗੇ ਤੋਂ ਜੇ ਅਗਲਾ ਮੇਲਾ ਲੱਗਦਾ ਤਾਂ ਉਹਦੇ ਵਿੱਚ ਬਾਈ ਤੁਹਾਨੂੰ 1% ਵੀ, ਮੈਂ ਆਪਦੇ ਮੂੰਹੋਂ ਕਹਿਣਾ, 1% ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਊਗੀ। ਐਤਕੀ ਜੋ ਹੋਇਆ ਉਹ ਸਾਡਾ ਟ੍ਰੇਲਰ ਸੀ।
ਹਾਂਜੀ।
ਅਗਲੀ ਵਾਰੀ ਫਿਲਮ ਲਾਂਚ ਕਰ ਦਿਆਂਗੇ।
ਠੀਕ ਹੈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਇੰਨੇ ਰੁਝੇਵਿਆਂ ਤੋਂ ਸਾਨੂੰ ਸਮਾਂ ਦੇਣ ਵਾਸਤੇ।
Thank you by. So team ਜਿਹੜੀ ਇੱਥੇ ਪਹੁੰਚੀ ਆ ਬਾਈ, ਤੁਹਾਡਾ ਵੀ ਧੰਨਵਾਦ। ਮੈਂ ਬਾਈਆਂ ਨੂੰ ਜਿਹੜੇ ਦੇਖਣ ਵਾਲੇ ਆ ਬਾਈ, ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਬਾਈ ਦਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਅਗਲੇ ਮੇਲੇ ਤੇ ਬਾਈ ਹੋਰਾਂ ਨੂੰ ਅਸੀਂ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੇ ਹਾਂ ਇਸ ਚੈਨਲ।
ਬਹੁਤ ਧੰਨਵਾਦ ਬਾਈ, ਤੁਹਾਨੂੰ ਤੁਸੀਂ ਯੋਗ ਸਮਝਦੇ ਹੋ ਇਸ ਚੀਜ਼ ਦੇ।
ਨਹੀਂ ਨਹੀਂ ਬਾਈ, ਜ਼ਰੂਰ। ਅਗਲੀ ਵਾਰ ਸ਼ਾਇਦ ਤੁਹਾਨੂੰ ਰਿੰਗਾਂ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ ਬਾਈ ਮੇਰੇ ਵੱਲੋਂ। ਮੈਂ ਤੁਹਾਨੂੰ ਸਪੈਸ਼ਲੀ ਇਸ ਚੀਜ਼ ਦਾ ਅਨਾਉਂਸ ਕਰਦਾ ਤੁਹਾਡੀ ਵੀਡੀਓ 'ਚ। ਅਗਲੀ ਵਾਰੀ ਜਿਹੜੇ ਬੰਦੇ ਇਸ ਕਿੱਤੇ ਨਾਲ ਦਿਲੋਂ ਜੁੜੇ ਆ, ਉਹਨਾਂ ਬੰਦਿਆਂ ਨੂੰ ਅਸੀਂ ਅੱਗੇ ਲਿਆਉਣਾ ਚਾਹੁੰਦੇ ਆ ਬਾਈ, ਤਾਂ ਕਿ ਜਿਹੜਾ ਤੁਹਾਡਾ ਚੈਨਲ ਦਾ ਮਾਧਿਅਮ ਹੈ, ਇਹਦੇ ਰਾਹੀਂ ਜਿਹੜੇ ਬਾਹਰ ਅੰਦਰ ਜੋ ਵੀ ਬੰਦੇ ਦੇਖਦੇ ਨੇ, ਉਹਨਾਂ ਨੂੰ ਨਵਾਂ ਸ਼ੌਂਕ
ਹਾਂਜੀ, ਹਰ ਇੱਕ ਬੰਦਾ ਇੱਥੇ ਪਹੁੰਚ ਕੇ ਨਹੀਂ ਦੇਖ ਸਕਦਾ, ਪਰ ਸ਼ੌਂਕ ਬਹੁਤ ਹੁੰਦਾ ਹੈ।
ਸ਼ੌਂਕ ਬਹੁਤ ਹੁੰਦਾ।
ਅਸੀਂ ਜਿੰਨੇ ਲਾਈਵ ਚਲਾਏ, ਸਾਡੇ ਨਾਲ ਕੈਨੇਡਾ ਤੋਂ, ਆਂਧਰਾ ਚੋਂ ਬੰਦੇ ਜੁੜੇ ਲਾਈਵਾਂ ਦੇ ਵਿੱਚ। ਜੇ ਅਸੀਂ ਨਾ ਕਿਸੇ ਕਾਰਨ ਕੱਟ ਦਿਆ ਕਰੀਏ, ਬਾਈ ਚਲਾਓ, ਛੇਤੀ ਚਲਾਓ।
ਨਹੀਂ, ਉਹ ਜ਼ਰੂਰੀ ਹੈ ਬਾਈ। ਜਿਵੇਂ ਹੁਣ ਤੁਸੀਂ ਲਾ ਲਓ, ਯੂਟਿਊਬ ਵੀਰੇ ਹੋਰ ਮੇਲਿਆਂ ਤੇ ਵੀ ਜਾਂਦੇ ਆ, ਅਗਲਾ ਯੂਟਿਊਬ ਵਾਲਿਆਂ ਨੂੰ ਕਹੀ ਆ, ਬਾਈ ਤੁਸੀਂ ਸਾਈਡ ਤੇ ਰਹੋ, ਸਾਡਾ ਮੇਲਾ, ਸਾਡਾ ਮੇਲਾ। ਅਸੀਂ ਇਸ ਮੇਲੇ 'ਚ ਇਹ ਵੀ ਕੋਸ਼ਿਸ਼ ਰੱਖੀ ਵੀ ਯੂਟਿਊਬਰ ਵੀਰਾਂ ਵਾਸਤੇ ਸਪੈਸ਼ਲ ਤੋਂ ਰਿੰਗ ਰਹੇ ਆ ਬਾਈ। ਉਹਨਾਂ ਵਿੱਚ ਆ ਕੇ ਅਗਲਾ ਮਾਲਕ ਨਾਲ ਇੰਟਰਵਿਊ, ਦੁੱਧ ਦੀ ਡਿਟੇਲ ਜੋ ਵੀ ਜਾਣਨਾ ਚਾਹੁੰਦਾ ਸੀ, ਉਹਨਾਂ ਵਾਸਤੇ ਸਪੈਸ਼ਲ ਬੈਰੀਕੇਡਿੰਗ ਵਾਲੇ ਰਿੰਗ ਮਿਲੇ ਆ।
ਬਿਲਕੁਲ, ਦੇਖੋ ਜੀ, ਜਿਹੜੇ ਬੰਦੇ ਦਾ ਪਸ਼ੂ, ਜਾਨਵਰ ਕੋਈ ਵੀ ਸਥਾਨ ਤੇ ਆਉਂਦਾ ਹੈ, ਉਹਦੀ ਇੱਕ ਯਾਦਗਾਰ ਹੁੰਦੀ ਹੈ।
ਯਾਦਗਾਰ
ਕਿਸੇ ਚੈਨਲ ਤੇ ਬਣੀ ਹੋਈ ਜਾਂ ਉਹਨਾਂ ਨੂੰ ਮੌਕਾ ਦਿੱਤਾ ਗਿਆ ਵੀ ਤੁਸੀਂ ਆਪਦੀ ਯਾਦਗਾਰ ਇੱਥੇ ਬਣਾਓ।
ਇੱਥੇ ਬਣਾਓ। ਅਗਲੇ ਨੇ ਉਹ ਚੀਜ਼ਾਂ ਨਾਲ ਕੀ ਹੋਇਆ, ਜਿਹੜੇ ਨਵੇਂ ਯੂਟਿਊਬਰ ਵੀਰ ਆਏ ਸੀ, ਉਹਨਾਂ ਦੇ ਚੈਨਲਾਂ ਤੇ ਜਦੋਂ ਵੀਡੀਓ ਪਈਆਂ, ਜਿਨ੍ਹਾਂ ਦੀਆਂ ਵੀਡੀਓ ਪਈਆਂ, ਉਹਨਾਂ ਨੇ ਵੀ ਅੱਗੇ ਸਬਸਕ੍ਰਾਈਬ ਕਰਾਏ ਚੈਨਲ, ਹਨਾ, ਕੀਤੇ।
ਹਾਂਜੀ।
ਬਹੁਤ ਬੰਦਿਆਂ ਦਾ ਰੁਜ਼ਗਾਰ ਅੱਗੇ ਵਧਿਆ ਬਾਈ।
ਹਾਂਜੀ, ਬਿਲਕੁਲ।
ਤੇ ਜਿੰਨੇ ਬੰਦੇ ਪਹੁੰਚੇ ਸੀ ਵੀਰੇ, ਬਹੁਤ ਧੰਨਵਾਦ ਉਹਨਾਂ ਦਾ।
ਬਹੁਤ ਬਹੁਤ ਧੰਨਵਾਦ ਬਾਈ।